ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵੱਡੇ ਮਾਲੇ ਦੇ ਵਿੱਚ। ਵੱਡੇ ਮਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਦੋਂ ਤੁਸੀਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਜਾਓਗੇ, ਜਿਹੜਾ ਪਹਿਲਾ ਅੱਡਾ ਆਉਂਦਾ ਵਾ, ਉਹ ਪਹਿਲੇ ਅੱਡੇ ਤੋਂ ਉੱਪਰ ਜਿਹੜਾ ਸਾਹਮਣੇ ਸੜਕ ਮੁੜਦੀ ਆ ਤੇ ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ ਮਿੱਤਰੋ। ਜਿਸ ਘਰੇ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਪਹਿਲਣ ਕੱਟੀ ਪਲੂਣ ਸੂਣ ਵਾਲੀ ਵਿਕਾਊ ਆ। ਨਿੱਕੀ ਨਿੱਕੀ ਸਿੰਗੀ ਆ ਜਮਾਂ ਮਿੱਤਰੋ, ਸਿੰਗ ਮੂੰਹ ਮੱਥੇ ਦੀ ਬਾਹਲੀ ਸੋਹਣੀ ਆ। ਦਿਨ ਬਾਕੀ ਲੈ ਜੂਗੀ ਹਜੇ ਕੁਝ। ਆਓ ਕਰਦੇ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ?
ਚੜ੍ਹਦੀ ਕਲਾ ਜੀ, ਵਧੀਆ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਰਨ ਦੇ ਬਾਈ।
ਨਾਮ ਲਈ ਲੱਖਾ।
ਲੱਖਾ। ਲੱਖੇ ਬਾਈ, ਘਰ ਆਪਣਾ ਕਿਹੜੇ ਪਾਸੇ ਆ ਗਿਆ ਬਾਹਰ ਖੇਤਾਂ?
ਖੇਤਾਂ 'ਚ ਰਹਿੰਦਾ। ਖੇਤਾਂ ਇਧਰ ਫਿੱਡਿਆਂ ਵਾਲੀ ਸਾਈਡ ਤੇ।
ਫਿੱਡੇ ਵਾਲੀ ਸਾਈਡ ਤੋਂ ਹਨਾ?
ਹਾਂਜੀ।
ਅੱਛਾ ਲੱਖੇ ਬਾਈ, ਜਿਹੜੀ ਝੋਟੀ ਵੇਚਣੀ ਇਹ ਪਲੂਣੀ ਆ ਬਾਈ?
ਹਾਂਜੀ ਹਾਂ।
ਇਹ ਉਮਰ ਕਿੰਨੀ ਕੁ ਦੀ ਹੋਊਗੀ ਬਾਈ?
2.5 ਸਾਲ ਦੀ ਹੋ ਜੀ।
2.5 ਸਾਲ ਦੀ ਆ। ਤੇ ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਹਾਂਜੀ। ਇਹ 5 ਕੁ ਦਿਨ ਰਹਿੰਦੇ ਆ।
5 ਕੁ ਦਿਨ। ਠੀਕ ਆ ਬਾਈ। ਸਿੰਗੀ ਸੁੰਗੀ ਬਾਹਲੀ ਚੰਗੀ ਆ ਹਨਾ?
ਹਾਂਜੀ, ਬਹੁਤ।
ਅੱਛਾ, ਰੇਟ ਬਾਈ ਕੀ ਰੱਖਿਆ ਜਾਂਦਾ?
ਰੇਟ ਇਹਦਾ ਜੀ 1.10
1.10। ਮਾਣ ਤਾਣ ਥੋੜਾ ਬਹੁਤਾ ਮੌਕੇ ਤੇ ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ, ਕੱਢਿਓ ਤੋਰ ਬਾਹਰ।
ਹੋ ਜਾਊਗਾ।
ਲੈ ਮਿੱਤਰੋ, ਮੰਨ ਲਓ ਥੱਲੋਂ ਹਜੇ ਕਰਮ ਵਾਲੀ ਨੇ ਬਣਨਾ, ਥੋੜੀ ਜਿਹਾ ਤਿਆਰੀ ਦੇ ਵਿੱਚ ਤੁਹਾਨੂੰ ਦਿਸਦੀ ਹੋਊਗੀ। ਥਣ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਭਲਾਂ ਦੇ ਵਿੱਚ ਆਈ ਹੋਈ ਹੈ ਕੱਟੀ ਕਰਮ ਵਾਲੀ।
ਸੀਲ ਸੂਲ ਬਹੁਤ ਆ, ਜਿਵੇਂ ਮਰਜ਼ੀ ਹੱਥ ਹੁੱਥ ਲਾਈ ਜਾਈਏ।
ਹਾਂ, ਸਿੰਗੀ ਸੁੰਗੀ ਬੜੇ ਕੰਮ ਦੀ ਆ ਯਾਰ, ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਵੀ ਵੇਖ ਲਓ ਕੱਟੀ ਦਾ ਸਿੰਗ ਆ ਵੇਖੋ ਬਾਈ।
ਹਾਂ,
ਬਸ ਲਿਆਓ ਮੋੜ ਲਓ। ਇਲਾਕਾ ਜੇ ਪਹਾੜੀ ਚੱਲਦਾ ਹੁੰਦਾ ਤੇ ਗੱਲਾਂ ਟਿਕਾਣੇ ਲਾਉਣ ਵਾਲੀ ਚੀਜ਼ ਸੀਗੀ। ਦੇਖ ਸਕਦੇ ਹੋ ਬਈ ਮਿੱਤਰੋ, ਹਜੇ ਥੱਲੋਂ ਇਹਨੇ ਬਣ ਵੀ ਜਾਣਾ, ਦਿਨ ਪਏ ਆ ਕਿਉਂਕਿ 5-7 ਦਿਨ ਇਹਨੇ ਕੱਢ ਜਾਣੇ ਬਾਈ। 5-7 ਦਿਨਾਂ ਦੇ ਵਿੱਚ ਵਿੱਚ ਇਹਨੇ ਸੋਹਣੀ ਬਾਹਲਾ ਨਹੀਂ ਤਾਂ 9-10 ਕਿਲੋ ਦੁੱਧ, 9 ਕਿਲੋ ਤਾਂ ਦੇਣਾ ਬਣਦਾ ਕੱਟੀ ਨੂੰ ਪਹਿਲੇ ਸੂਏ ਦੇ।
ਆ ਮੱਛਰ ਮੁੱਛਰ ਬਾਹਲਾ ਕਰਕੇ ਤਾਂ ਹੀ ਲਿੱਸੀਆਂ ਲੁੱਸੀਆਂ ਬੜੀਆਂ।
ਸੀਲ ਠੰਡੀ ਬਹੁਤ ਆ ਬਾਈ, ਥੋੜਾ ਜਿਹਾ ਉਪਰਾ ਜ਼ਰੂਰ ਕਰਦੀ ਆ ਆਪਣੇ ਤੋਂ, ਬਾਕੀ ਜਲੀ ਜੂਲੀ ਝੋਟੀ ਪੂਰੀ ਆ। ਰੇਟ 1,10,000 ਰੁਪਈਆ। ਲੱਖੇ ਬਾਈ, ਨੰਬਰ ਕਿੰਨਾ ਆ ਗਿਆ ਆਪਣਾ?
ਨੰਬਰ 9914054847।
ਇੱਕ ਵਾਰੀ ਹੋਰ ਬੋਲ ਦੀ।
9914054847।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਹਿ ਮਿੱਤਰੋ, ਖੇਤਾਂ ਦੇ ਵਿੱਚ ਬਾਹਰ ਫਿੱਡਿਆਂ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ, ਕੱਚਾ ਰਾਹ ਫਿੱਡਿਆਂ ਵਾਲਾ ਹਨਾ ਇਹ ਜੀ?
ਹਾਂ, ਫਿੱਡਾ।
ਫਿੱਡਿਆਂ ਵਾਲਾ ਕੱਚਾ ਰਾਹ ਵੱਜਦਾ ਵਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ।